Welcome guys, ਅੱਜ ਦੀ ਨਵੀਂ ਵੀਡੀਓ ਤੇ ਨਵੇਂ ਵਲੌਗ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਾਫੀ ਦੇਰ ਬਾਅਦ ਅੱਜ ਵਲੌਗ ਸ਼ੂਟ ਕਰ ਰਹੇ ਆ। ਵਿਆਹ ਤੇ ਗਏ ਸੀਗੇ ਵੀ, ਉਦੋਂ ਵੀ ਵਲੌਗ ਸ਼ੂਟ ਨਹੀਂ ਕੀਤਾ ਤੇ ਬਟ ਅੱਜ ਕਹਿੰਦੇ ਵੀ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਤੇ ਉਸ ਤੋਂ ਬਾਅਦ ਉਹਨਾਂ ਨੇ ਬਾਹਰ ਚਲੇ ਜਾਣਾ ਵਾ, ਇੱਕ ਯਾਦਗਾਰੀ ਪਲ ਰਹਿ ਜਾਂਦੇ, ਇਸ ਕਰਕੇ ਅੱਜ ਅਸੀਂ ਵਲੌਗ ਸ਼ੂਟ ਕਰ ਰਹੇ ਆ। ਤੇ ਕਿਹੜੇ ਰਿਸ਼ਤੇਦਾਰ ਆਉਣ ਵਾਲੇ ਆ, ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੇ ਆ ਤੇ ਕਾਫੀ ਸਪੈਸ਼ਲ ਉਹਨਾਂ ਵਾਸਤੇ ਇੱਧਰ ਬਣ ਰਿਹਾ ਵਾ ਖਾਣਾ ਪੀਣਾ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾ। ਫਿਲਹਾਲ ਗੁਰਲੀਨ ਕੌਰ ਤਿਆਰੀਆਂ ਕਰ ਰਹੀ ਹੈ, ਘਰ ਦੇ ਵਿੱਚ ਸਫਾਈਆਂ ਵਗੈਰਾ ਕਰ ਰਹੀ ਹੈ, ਉਹ ਦਿਖਾਉਣੇ ਆ। ਸੋ ਇੱਧਰ ਗੁਰਲੀਨ ਕੌਰ ਪੂਰੀ ਤਿਆਰੀਆਂ ਕਰ ਰਹੀ ਹੈ, ਐਕਸਾਈਟਡ ਆ, ਮਹਿਮਾਨਾਂ ਦੇ ਆਉਣ ਦੀ ਤਿਆਰੀ ਕਰ ਰਹੀ ਆ ਵੀ ਆਉਣਗੇ ਤੇ ਇੱਥੇ ਬਣਾਉਣਾ ਵਾ। ਸੋ ਇੱਧਰ ਮਲਾਈ ਕੋਫਤੇ ਬਣ ਰਹੇ ਨੇ, ਸਪੈਸ਼ਲ ਡਿਸ਼ ਰਿਸ਼ਤੇਦਾਰਾਂ ਦੇ ਆਉਣ ਦੀ ਖੁਸ਼ੀ ਵਿੱਚ ਤੇ ਮਲਾਈ ਕੋਫਤੇ ਬਣਾ ਰਹੇ ਨੇ। ਮੰਮੀ ਸਾਡੀ ਆ ਚੁੱਕੀ ਹੈ ਤੇ ਰਿਸ਼ਤੇਦਾਰੀ ਕਾਫੀ ਦਿਨ ਲਾ ਕੇ ਆਈ। ਕਿੰਨੇ ਦਿਨ ਲਾ ਕੇ ਆਈ ਮੰਮੀ ਤੂੰ?
ਪੰਦਰਾਂ ਦਿਨ।
ਪੰਦਰਾਂ ਦਿਨ ਜੀ ਲਾ ਲੈਣੀ ਇੱਥੇ ਜਾਂਦੀ ਹੈ ਨਾ।
ਹੋਰ ਆਈ ਆ।
ਹਾਂ, ਇੱਥੇ ਆਂਢੀ ਗੁਆਂਢੀ ਕਹਿ ਦਿੰਦੇ ਆ ਸਾਡਾ ਜੀ ਨਹੀਂ ਲੱਗਦਾ, ਮੰਮੀ ਤੇਰੀ ਆਈ ਨਹੀਂ। ਸੋ ਇਦਾਂ ਦੀ ਡੈਕੋਰੇਸ਼ਨ ਕੀਤੀ ਸੀ ਆਪਣੇ ਘਰ ਦੀ, ਕੱਲ ਅਸੀਂ ਰਾਤ ਹੀ ਕੀਤੀ ਆ, ਇਹ ਪੋਸਟਰ ਦੋ ਲਗਾਏ ਆ। ਤੇ ਮਿਹਰਲੀਨ ਕੌਰ ਇੱਧਰ ਕੀ ਕਰ ਰਿਹਾ ਪੁੱਤ? ਝਾੜੂ ਮਾਰ ਕੇ ਆਇਆ, ਸਫਾਈ ਕਰ ਰਿਹਾ। ਮਿਹਰਲੀਨ ਕੌਰ ਵੀ ਲੱਗਿਆ ਹੋਇਆ ਸਫਾਈ ਕਰਨ ਵਾਸਤੇ। ਤੇ ਅੰਦਰ ਸਾਡੀ ਇੱਧਰ ਸਫਾਈ ਹੋ ਚੁੱਕੀ ਆ, ਅੰਦਰਲੇ ਰੂਮ ਦੇ ਵਿੱਚ ਪੂਰੀ ਵਧੀਆ ਤਰੀਕੇ ਨਾਲ ਸਫਾਈ ਵਗੈਰਾ ਹੋ ਚੁੱਕੀ ਆ। ਤੇ ਫਿਲਹਾਲ ਬਾਹਰਲੀ ਸਫਾਈ ਕਰਨੀ ਆ। ਮਿਹਰ ਵੀ ਅੱਜ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਿਹਾ ਵਾ, ਹੈਨਾ?
Yeah, bro. Yes.
Gurleen ਉੱਧਰ।
ਤੁਹਾਡੀ ਇੱਕ ਫੋਟੋ ਦੇਖੀ ਸੀ ਪਿਛਲੇ ਸਾਲ ਦੀ ਆਹੀ ਤਰੀਕ ਦੀ, ਉਦੋਂ ਵੀ ਤੁਸੀਂ ਆਹੀ ਕੱਪੜੇ ਪਾਏ ਹੋਏ ਸੀਗੇ ਪ੍ਰੋਗਰਾਮ ਵਾਲੀ।
ਹੋ ਜਾ ਠੀਕ ਹੈ। ਦਿਖਾਈ ਇਹਦਾ ਕੀ ਕੀ ਰਬੜ ਪਵਾ ਕੇ ਲੱਗਿਆ?
ਰਬੜ ਨਹੀਂ, ਪਿੱਛੇ ਤਾਂ ਦੰਦਾਂ 'ਚ ਕੋਈ ਪਲੇਟ ਪਲੂਟ ਜਿਹੀ ਪਾਈ ਆ।
ਪਲੇਟ ਪਾਈ ਆ, ਦੁਖਦੇ ਤਾਂ ਨਹੀਂ ਹੈਗੇ?
ਹੂੰ। ਨਾ।
ਸੋ ਗਾਇਸ, ਇਸ਼ਪੇ ਸਿੰਘ ਆਪਣੇ ਦੰਦ ਦਿਖਾ ਕੇ ਆ ਚੁੱਕਿਆ ਵਾ ਤੇ ਹੁਣ ਇਹ ਮਾਇਨਾ ਕਰ ਰਿਹਾ ਵੀ ਕਿੱਦਾਂ ਦਾ ਲੱਗ ਰਿਹਾ ਘਰ ਆਪਣਾ, ਦੇਖ। ਸੋ ਗਾਇਜ਼, ਰਿਸ਼ਤੇਦਾਰ ਵੀ ਆਪਣੇ ਆ ਰਹੇ ਆ ਇੱਥੇ, ਆਲਮਗੀਰ ਸਾਹਿਬ ਨੇੜੇ ਹੀ ਆ ਗਏ ਆ ਤੇ ਉਹਨਾਂ ਨੂੰ ਵੀ ਦਿਖਾਉਂਦੇ ਆ। ਤੇ ਬਾਕੀ ਆਪਾਂ ਰੈਡੀ ਸ਼ੈਡੀ ਹੋ ਚੁੱਕੇ ਆ, ਸਾਰੇ ਪਰਿਵਾਰ ਨੇ ਆਪਣਾ ਜੋ ਕੰਮ ਸੀਗਾ ਵਰਕਿੰਗ ਪੂਰਾ ਕਰ ਲਿਆ ਵਾ ਤੇ ਹੁਣ ਆਪਣੇ ਰਿਸ਼ਤੇਦਾਰ ਇੱਥੇ ਆਉਣਗੇ, ਆਪਾਂ ਤੁਹਾਨੂੰ ਵਿਜ਼ਿਟ ਕਰਾਉਂਦੇ ਆ ਕਿੰਨਾ ਦੀ ਆਪਾਂ ਵੇਟ ਕਰ ਰਹੇ ਸੀਗੇ।
ਸੋ ਗਾਇਸ, ਸਾਡੇ ਰਿਸ਼ਤੇਦਾਰ ਆ ਚੁੱਕੇ ਨੇ।
Welcome ਕਰੋ ਵੀ ਜਾ ਕੇ। ਫਿਰ ਕੀ ਹਾਲ ਹੈ ਬਈ, ਠੀਕ ਹੋ? ਸਤਿ ਸ਼੍ਰੀ ਅਕਾਲ। ਹੋਰ ਮਾਸੜ ਜੀ ਠੀਕ ਹੋ ਜੀ? ਆ ਜਾਓ।
ਆਓ ਜੀ ਆਓ। ਠੀਕ ਹੋ? ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਠੀਕ ਠਾਕ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਠੀਕ ਹੋ ਜੀ?
ਹਾਂਜੀ, ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ। ਮੈਂ ਭਾਈ ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ। ਹਾਂਜੀ,
ਆਜੋ ਆਜੋ। ਮੈਨੂੰ ਕਹਿੰਦੇ ਮਾਸੀ ਨੇ ਆਉਣਾ ਨਹੀਂ ਹੈਗਾ। ਮੈਂ ਫੋਨ ਕੀਤਾ, ਮੈਂ ਕਿਹਾ ਦੇਖ ਲੈ ਮਾਸੀ ਨੂੰ ਵਾਅਦਾ ਕੀਤਾ ਸੀਗਾ। ਹਾਂ
ਤੁਸੀਂ ਰਹਿ ਗਏ।
ਨਹੀਂ ਵਧੀਆ, ਆਜੋ।
ਆਜੋ।
ਮੈਂ ਬਹੁਤ ਵਧੀਆ। ਉਧਰ ਬਹਿ ਜਾ, ਬਹਿ ਜਾ ਬੇਟੇ।
ਆਜੋ ਮਾਸੀ।
ਮੈਂ ਕਿਹਾ ਵਾਅਦਾ ਕੀਤਾ, ਫਿਰ ਵਾਅਦਾ ਨਿਭਾਉਣਾ ਤਾਂ ਪਊਗਾ, ਹੁਣ ਕੀ ਕਰੀਏ।
ਤੁਸੀਂ ਕਿਹੜਾ ਰੋਜ਼ ਰੋਜ਼ ਆਉਣਾ?
ਨਾ ਨਾ, ਜਦ ਬੁਲਾਏਗਾ ਆ ਜਾਂਗੇ, ਜਦ ਤੇਰਾ ਆ ਕੇ ਰੋਜ਼ ਰੋਜ਼ ਲਾਉਣ ਵਾਲਾ ਬਣੇ। ਰੋਜ਼ ਰੋਜ਼ ਪ੍ਰੋਗਰਾਮ ਕਰੀ, ਰੋਜ਼ ਰੋਜ਼ ਆ ਜਾਂਗੇ ਭਾਈ। ਬੁਲਾਈ ਅਸੀਂ ਆਉਣ ਵਾਲੇ।
ਜ਼ਰੂਰ ਜੀ ਜ਼ਰੂਰ।
ਛੁੱਟੀ ਮਾਰਨੀ।
ਛੁੱਟੀ ਨਹੀਂ ਮਾਰਦੇ ਸਕੂਲੋਂ, ਛੁੱਟੀ ਵਾਲੇ ਦਿਨ ਬੁਲਾ ਲਏ।
ਇਹਦਾ ਜੀ ਲੱਗ ਗਿਆ ਸਾਰਾ ਮਕਾਨ ਦਾ ਵੀ ਹਿੱਲੂਗਾ ਸਾਰਾ ਸਿਸਟਮ। ਮਕਾਨ ਦੀਆਂ ਕਿਸ਼ਤਾਂ ਜਾਣਗੀਆਂ, ਉਹ ਵੀ ਖਰਾਬ ਹੋਊਗਾ ਕੰਮ। ਜੇ ਮਹੀਨੇ ਤੋਂ ਵੱਧ ਲਾ ਲਿਆ ਮੈਂ, ਉਹ ਸਾਰਾ ਸਿਸਟਮ ਹਿੱਲ ਜਾਣਾ ਕਹਿੰਦੀ। ਫਿਰ ਕਹਿੰਦਾ ਉਹਦਾ ਟੈਕਸ ਆਉਂਦਾ ਹੁੰਦਾ, ਗੱਡੀ ਦਾ ਟੈਕਸ ਵਗੈਰਾ, ਉਹ ਵੀ ਪੱਕਾ ਆਉਂਦਾ, ਉਹਦਾ ਵੀ ਸਿਸਟਮ ਹਿੱਲ ਜਾਣਾ ਕਹਿੰਦੀ। ਉਹ ਕਹਿੰਦੇ ਫਿਰ ਮੈਂ ਇਸ ਤੋਂ ਜ਼ਿਆਦਾ ਲਾ ਨਹੀਂ ਸਕਦੀ ਕਹਿੰਦੀ।
ਨਹੀਂ, ਸਹੀ ਗੱਲ ਹੈ ਜੀ, ਬੰਨਿਆ ਜਾਂਦਾ ਬੰਦਾ ਬਾਹਰ ਏਦਾਂ ਵੀ ਪ੍ਰਾਪਰਟੀ ਲੈ ਕੇ ਇੱਕ ਵਾਰੀ ਬੰਨਿਆ ਜਾਂਦਾ ਹੈ।
ਹਾਂ। ਹਾਂ, ਫਿਰ ਬੰਦਾ ਨਾ
ਹੁਣ ਬਹੁਤ ਫਰਕ ਪੈ ਗਿਆ ਜੀ, ਹੁਣ ਲੋਕ ਉਧਰੋਂ ਵੇਚ ਵੇਚ ਕੇ ਆਪਣੇ ਘਰ-ਬਾਰ ਸਾਰੇ ਵਾਪਸ ਇੰਡੀਆ ਨੂੰ ਆ ਰਹੇ।
ਕਰੇ।
ਮੈਂ ਦੇਖ ਹੀ ਰਿਹਾ ਸੀ।
ਹੈਂ?
ਮੈਂ ਦੇਖ ਹੀ ਰਿਹਾ ਸੀ।
ਕੀ?
ਉੱਪਰ ਦੇਖ ਰਿਹਾ ਸੀ।
ਅੱਛਾ।
ਬਹੁਤ ਸੋਹਣੀ ਹੈ, ਸਭ ਤੋਂ ਸੋਹਣੀ ਸੀ ਵੈਸੇ।
ਪਹਿਲਾਂ ਲੈ ਆ ਫੜੋ। ਨਹੀਂ, ਫਿਰ ਮੈਂ ਦਊਂਗੀ ਨਾ ਤੁਹਾਨੂੰ, ਨਾ ਫੜੋ ਫੜੋ।
ਇਹ ਤਾਂ ਮਾਸੀ ਜੀ, ਪਤਾ ਕੀ ਹੋਇਆ ਪਿਛਲੀ ਵਾਰ? ਇਹ ਮਾਜਰੀ ਨਹੀਂ ਗਏ ਸੀ ਰੋਟੀ ਖਾਣ?
ਹਾਂ।
ਚੱਕਰ ਪਤਾ ਕੀ ਹੋ ਗਿਆ? ਇਹ ਰੋਟੀ ਬਾਹਰ ਨੂੰ ਭੱਜੀ ਜਾਵੇ ਹਾਂ ਕੋਲ ਹਾਂ। ਇਹ ਕੁਲਵਿੰਦਰ ਕਹਿੰਦਾ, ਇਹ ਬੁਲਾ ਰਹੀ ਮਾਸੀ, ਕਹਿ ਰਹੀ ਆਇਓ ਇੱਕ ਮਿੰਟ। ਕਹਿੰਦਾ ਕੀ ਹੋਇਆ? ਕਹਿੰਦਾ ਵੀ ਆ ਦੰਦ ਘਸਾਈ ਰਹਿ ਗਈ ਹੈ।
ਪਿੰਕੀ।
ਗਲਤ ਗੱਲ ਹੈ, ਗਲਤ ਗੱਲ ਹੈ ਦੇਣੀ, ਇਹ ਗਲਤ ਗੱਲ ਹੈ।
ਦੰਦ ਘਸਾਈ ਰਹਿ ਗਈ।
ਆ ਦੇਖ ਲਓ।
ਮੈਂ ਗਲਤ ਨਹੀਂ ਹੈਗਾ ਪੁੱਤ।
ਇਹਦਾ ਪਿਆਰ ਆ, ਇਹਦਾ ਪਿਆਰ ਆ।
ਪਿਆਰ ਹੈ।
ਲੈ ਫੜੋ ਫੜੋ, ਪਿੰਕੀ ਦੀ ਮੰਮੀ ਦੇ ਦੇ ਫੜਾਇਆ ਫੜਾਇਆ ਉਹਨਾਂ ਨੂੰ।
ਨੂਰ, ਛੁੱਟੀ ਹੈ ਤੈਨੂੰ? ਰਹੇਂਗੀ ਫਿਰ? ਹੈ ਰਹਿ ਪਾ ਪੁੱਤ, ਰਹਿ ਪਾ। ਨਾਲ ਜਾਣਾ?
ਸੋਮਵਾਰ ਦਾ ਪੇਪਰ ਆਉਂਦਾ, ਛੁੱਟੀਆਂ ਕੀ।
ਠੀਕ ਹੈ।
ਮਿਲ ਕੇ ਵਧੀਆ ਲੱਗਿਆ ਜੀ। ਆਹ ਰਿਸ਼ਤੇਦਾਰ ਤਾਂ ਬਣਦੀ ਹੈ ਰਾਤ ਲਾ ਪਰ ਆਜ਼ਾਦ ਸਮਾਂ ਆਜ਼ਾਦ ਨਹੀਂ ਹੁੰਦਾ
ਹਾਂ। ਅਸੀਂ ਨਾ ਪਲਾਨ ਕੀਤਾ ਹੋਰ ਸੀਗਾ, ਅਸੀਂ ਅਸੀਂ ਪਲਾਨ ਕੁਝ ਹੋਰ ਬਣਾਇਆ ਸੀਗਾ। ਮੈਂ ਕਿਹਾ ਜੇ ਰਾਤ ਰਹਿ ਗਏ ਜਾਣਗੇ ਫਿਰ ਅਸੀਂ ਕੁਝ ਹੋਰ ਬਣਾਇਆ ਸੀ ਪਲਾਨ।
ਨਹੀਂ ਨਹੀਂ, ਮੇਰੀ ਨਾ ਸੱਚੀ ਮੇਰੀ ਲਾਸਟ ਤੇ ਆਉਣ ਦੀ ਪਲੈਨਿੰਗ ਇਹ ਸੀ ਵੀ ਮੈਂ ਕਿਸੇ ਨੂੰ ਜਵਾਬ ਦੇ ਨਹੀਂ ਰਹਿਣਾ ਦੁਬਾਰਾ ਚੋਂ, ਵੀ ਸਾਰੇ ਰਿਸ਼ਤੇਦਾਰੀਆਂ ਘੁੰਮ ਕੇ ਫਿਰ ਮੈਂ ਉੱਥੇ ਰਾਤ ਲਾ ਲੂੰ।
ਨਹੀਂ, ਮੈਂ ਸਾਰਿਆਂ ਪਰਮਿਸ਼ਨ ਲੈ ਲਈ ਸੀਗੀ।
ਤੁਸੀਂ
ਬੁਲਾ ਲੈਂਦੇ ਜਾਂ ਜਦ ਆਜੋ ਆਜੋ ਆਜੋ, ਜਾ ਫਿਰ ਹਿੱਲੇ ਨਿਕਲੇ ਨਹੀਂ ਜਾਣਾ ਹੈਗਾ ਜੇ ਤੇਰੀ ਤੇਰੀ ਵਾਰ ਮਿਲਣ ਲੱਗ।
ਹਾਂਜੀ ਹਾਂਜੀ।
ਚੰਗਾ ਫਿਰ ਆ ਜਾਓ।
ਆਵਾਂਗੇ ਜ਼ਰੂਰ।
ਹੁਣ ਹਾਂ ਸੱਚ ਆਉਣੇ ਸੱਤ ਹੁਣ ਪੰਜ ਚਾਰ ਦਿਨਾਂ।
ਮਿਲਦੇ ਆ ਦੋ ਚਾਰ ਦਿਨਾਂ ਚ।
ਚਲੋ ਵਧੀਆ, ਚੰਗੀ ਗੱਲ ਆ।
ਠੀਕ।
ਮੈਂ ਤਾਂ ਕਹਿੰਦਾ ਮੇਰੇ ਕੱਪੜੇ ਪੂਰੇ ਹੀ ਆ ਜਾਓ ਛੱਡੋ ਪਰ ਬਾਹਰ ਬੂਰ ਨੂੰ ਹੈ ਨਹੀਂ ਬਾਹਰ ਬੂਰ ਯਾਰ, ਸਹੀ ਗੱਲ।
ਪਰ ਵੈਸੇ ਤਾਂ ਫਿਰ ਕੱਲ ਨੂੰ
ਛੇ ਮਹੀਨੇ ਉੱਤੇ ਲਾ ਲਿਆ ਕਰਾਂਗੇ, ਛੇ ਇੱਥੇ ਲਾ ਲਿਆ ਕਰਾਂਗੇ, ਛੇ ਉੱਥੇ, ਛੇ ਇੱਥੇ।
ਹਾਂ, ਇਹ ਤਾਂ ਹੋਣਾ ਚਾਹੀਦਾ।
ਸੋਮਵਾਰ ਨੂੰ। ਚਲੋ ਚਲ ਵੜ ਜਾ ਪੁੱਤ, ਵੜ ਜਾ, ਚੜ ਜਾ, ਚਲ ਚੜ ਜਾ ਪੁੱਤ।
ਹਾਂ।
ਚਲ ਆ ਜਾ।
ਚੰਗਾ ਮਾਸੀ, ਸਤਿ ਸ਼੍ਰੀ ਅਕਾਲ।
ਹੁਣ ਤਾਂ ਕਿੱਥੋਂ ਆ ਗਈ?
ਉਹ ਜਾਂਦੀ ਨਹੀਂ ਆਪਣੇ ਨਾਲ, ਆ ਧੋਖਾ ਦੇ ਗਈ ਆਪਾਂ ਨੂੰ।
ਕੋਈ ਗਲਤ ਗੱਲ ਹੈ ਤਾਈ।
ਇਹ ਕਹਿੰਦੀ ਮੈਂ ਕੁੜੀ ਨੂੰ ਲੈ ਕੇ ਜਾਊਂਗੀ।
ਗਲਤ ਗੱਲ ਹੈਗੀ ਆ ਕੇ ਸਾਡੇ ਨਾਲ ਜੀ।
ਜਾਣਾ ਜਾਣਾ ਆਵੇਂ ਜਾਵਾਂ ਕਿਤੇ ਬੱਲੇ ਚਲਾ ਕੇ ਚੱਜਣਾ।
ਹਾਂ।
ਇੱਥੇ ਹਾਂ, ਇਹ ਤਾਂ ਗੱਲ ਨਹੀਂ, ਇੱਥੇ ਆਪਾਂ ਆਹ ਕਹਾਵਤ ਕਹਿ ਸਕਦੇ ਹਾਂ, ਅੰਨ ਪਾਣੀ ਲੈ ਕੇ ਆਏ ਇਹਨਾਂ ਨਾਲ।
ਹਾਂ, ਸਹੀ ਗੱਲ, ਸੱਚੀ ਗੱਲ ਹੈ ਤਾਈ ਤਾਂ ਉਹੀ ਕਰਦਾ। ਅੱਛਾ।
ਆ ਜਾ, ਬੈਠੋ।
ਚੰਗਾ ਜੀ।
ਬੈਠੋ।
ਠੀਕ ਹੈ ਵੀਰੇ, ਓਕੇ ਜੀ।
ਚੰਗਾ।
ਚੰਗਾ ਭੈਣੇ, ਸਤਿ ਸ਼੍ਰੀ ਅਕਾਲ। ਚੰਗਾ, ਸਤਿ ਸ਼੍ਰੀ ਅਕਾਲ।
ਧੱਕੇ ਨਾਲ ਹੀ ਚੰਗਾ ਮੰਮੀ ਕਹਿੰਦਾ ਧੱਕੇ ਨਾਲ ਹੀ ਹੋ ਗਿਆ, ਧੱਕਾ ਹੋਈ ਏਦਾਂ ਨਹੀਂ ਗੱਲ ਬਣਨੀ। ਬੈਠ ਵੀ ਚੱਲ, ਧੱਕਾ ਕਰ ਰਹੇ ਨੇ ਜਾਣ ਬੁੱਝ ਕੇ, ਧੱਕੇ ਨਾਲ ਤੋਰ ਰਹੇ ਨੇ, ਦੇਖ ਲੈ। ਚੰਗਾ ਮੰਮੀ ਜਾਓ।
ਸਾਡਾ ਮਾਸੀ ਜਾ ਭੇਜਣ ਦਾ ਦਿਲ ਨਹੀਂ ਕਰਦਾ। ਨਹੀਂ ਤਾਂ ਸਾਲ ਪਤਾ ਕਿੰਨੀ
ਕੋਈ ਨਾ, ਜਦੋਂ ਪਰਮਾਤਮਾ ਸੁੱਖ ਰੱਖੇ, ਅਗਲੇ ਸਾਲ ਛੁੱਟੀ ਆਣਗੇ ਨਾ ਰਾਤ, ਤੂੰ ਕਹੇਂਗਾ ਵਗ ਜਾਓ, ਸਿਖਾਂਗੇ ਅਸੀਂ ਜਾਣਾ।
ਸਾਲ ਤਾਂ ਛੱਡ ਜੀ, ਮੈਂ ਕਹਿੰਦਾ ਹੁਣ ਘੰਟਾ ਵੀ ਉਹ ਕਰਨਾ ਔਖਾ, ਤੁਸੀਂ ਸਾਲ ਕਹਿ ਰਹੇ ਹੋ। ਆ ਜਾ।
ਉਹ ਉੱਥੇ ਗੇਮ ਉੱਥੇ ਗੇਮ ਖੇਡਦੀ ਸੀ ਉਹ ਸ਼ੀਸ਼ੇ ਵਾਲੀ ਬੀਬੀ।
ਕੌਣ ਟਿੱਕੀ ਕੀ ਕਹਿੰਦਾ?
ਉਹ ਰੀਤ ਲੱਗ ਗਈ, ਕਹਿੰਦਾ ਹਸਪਤਾਲ ਚ ਦਾਖਲ ਆ, ਉਹ ਤਾਂ ਚੱਕਰ ਖਾ ਕੇ ਗਿਰ ਗਿਆ।
ਲਓ ਜੀ, ਰਿਸ਼ਤੇਦਾਰ ਆਪਣੇ ਜਾ ਚੁੱਕੇ ਨੇ ਤੇ ਆਪਾਂ ਹੁਣ ਥੋੜੇ ਜਿਹੇ ਨਰਵਸ ਹੋ ਗਏ, ਕਿਉਂਕਿ ਕੋਈ ਜਦੋਂ ਬੰਦਾ ਪਿਆਰ ਵਾਲਾ ਬੰਦਾ ਜਾਂਦਾ ਤੇ ਉਦੋਂ ਬੰਦੇ ਨੂੰ ਹੁੰਦਾ ਨਾ, ਤੇ ਇਹਦੀ ਬੀਬੀ ਸਹੇਲੀ ਹੈ ਨਾ, ਹਨਾ ਵੇ।
ਤੇਰੇ ਲਵੇ ਫੋਨ ਹੈ।
ਸੋ ਸਾਰਿਆਂ ਦੇ ਥੋੜੇ ਜਿਹੇ ਮਨ, ਥੋੜੇ ਜਿਹੇ ਮੂੰਹ ਥੋੜੇ ਜਿਹੇ ਨਰਵਸ ਹੁੰਦੇ ਹੋਏ, ਕਿੱਦਾਂ ਦਾ ਫੀਲ ਹੋ ਰਿਹਾ ਵੀ ਰਿਸ਼ਤੇਦਾਰ ਜਾ- ਚਲੇ ਗਏ?
ਖਾਲੀ ਖਾਲੀ ਜਿਹਾ ਲੱਗਦਾ।
ਹੈ ਬਈ।
ਹਾਜ਼ਰੀ ਵਾਲਾ ਪ੍ਰਾਹੁਣਾ ਕੰਮ ਕਰਦੇ ਹੋਏ।
ਆ ਦੇਖੋ ਜੀ, ਅਸਲ 'ਚ ਨਾ ਗੱਲ ਪਤਾ ਕੀ ਚੱਕਰ ਹੈ, ਜਾਂ ਤਾਂ ਬੰਦਾ ਆਵੇ ਨਾ, ਜਦੋਂ ਬੰਦਾ ਹੌਲ ਜਾ ਪੈਣ ਲੱਗ ਜਾਂਦਾ, ਜਦੋਂ ਕੋਈ ਚਲੇ ਜਾਂਦਾ ਨਾ, ਜਿਵੇਂ ਘਰ ਸੁੰਨਾ ਸਾਨਾ ਜਿਹਾ ਨਹੀਂ ਹੋ ਜਾਂਦਾ, ਉਹ ਚੀਜ਼ ਹੋ ਜਾਂਦੀ। ਹੁਣ ਬੰਦਾ ਕੀ ਕਰੇ ਯਾਰ, ਮਜਬੂਰੀ ਹਰ ਬੰਦੇ ਦੀ।
ਸੋ ਗਾਇਜ਼, ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਬਾਏ ਬਾਏ।